ਜਿਹੜਾ ਮਰਜ਼ੀ ਚੁੱਕ ਕੇ, ਜਿਹੜਾ ਮਰਜ਼ੀ ਜਿੱਥੇ ਮਰਜ਼ੀ ਸੁੱਟ ਦੇਵੇ। ਇਹ ਇੰਨਾ ਸਸਤਾ ਲਿਆ ਸੀ? ਬਹੁਤ ਵੱਡੀਆਂ ਕੁਰਬਾਨੀਆਂ ਦੇ ਕੇ, ਬਹੁਤ ਵੱਡੀਆਂ ਸ਼ਹਾਦਤਾਂ ਦੇ ਕੇ ਅਸੀਂ ਪ੍ਰਾਪਤ ਕੀਤਾ।
ਬਟਾਲਾ ਅੱਜ ਭਾਰਤੀ ਜਨਤਾ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਹਰਸਿਮਰਤ ਸਿੰਘ ਹੀਰਾ ਵਾਲੀਆ ਵੱਲੋਂ ਸਥਾਨਕ ਆਪਣੇ ਦਫ਼ਤਰ ਵਿਖੇ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ। ਪ੍ਰੈਸ ਕਾਨਫਰੰਸ ਦੌਰਾਨ ਜ਼ਿਲ੍ਹਾ ਪ੍ਰਧਾਨ ਹੀਰਾ ਵਾਲੀਆ ਨੇ ਬੀਤੇ ਦਿਨ MLA ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਦੇ ਗੁਰਦਾਸਪੁਰ ਅੰਮ੍ਰਿਤਸਰ ਬਾਈਪਾਸ ਰੋਡ ਤੇ ਸਥਿਤ ਘਰ ਦੇ ਸਾਹਮਣੇ ਲੱਗੇ ਰਾਸ਼ਟਰੀ ਤਿਰੰਗੇ ਝੰਡੇ ਦੇ ਅਪਮਾਨ ਦੀ ਸਖਤ ਸ਼ਬਦਾਂ ਵਿੱਚ ਨਿੰਦਾ ਕੀਤੀ ਗਈ। ਪ੍ਰੈਸ ਕਾਨਫਰੰਸ ਦੌਰਾਨ ਜ਼ਿਲ੍ਹਾ ਪ੍ਰਧਾਨ ਹੀਰਾ ਵਾਲੀਆ ਨੇ ਕਿਹਾ ਕਿ ਸਾਡੇ ਭਾਰਤ ਦੇਸ਼ ਦੀ ਪਹਿਚਾਣ ਰਾਸ਼ਟਰੀ ਤਿਰੰਗਾ ਝੰਡਾ, ਜੋ ਕਿ ਭਾਰਤ ਦੇ ਹਰੇਕ ਨਾਗਰਿਕ ਦਾ ਗੌਰਵ ਤੇ ਸਨਮਾਨ ਦਾ ਪ੍ਰਤੀਕ ਹੈ, ਜਿਸ ਨੂੰ ਬਹੁਤ ਸ਼ਹਾਦਤਾਂ ਤੇ ਕੁਰਬਾਨੀਆਂ ਦੇ ਕੇ ਲਿਆ ਗਿਆ ਹੈ।
ਬੜੇ ਦੁੱਖ ਦੀ ਗੱਲ ਆ ਕਿ ਅੱਜ ਮੈਂ ਉਸ ਵਿਸ਼ੇ ਤੇ ਪ੍ਰੈਸ ਕਰ ਰਿਹਾ ਵਾਂ, ਆਪਣੇ ਰਾਸ਼ਟਰੀ ਧਵਜ, ਜਿਹਨੂੰ ਹਿੰਦੁਸਤਾਨ ਦੇ ਹਰ ਨਾਗਰਿਕ ਦਾ ਸਿਰ ਝੁਕਦਾ, ਜਿਹਨੂੰ ਬੜੀਆਂ ਵੱਡੀਆਂ ਕੁਰਬਾਨੀਆਂ ਦੇ ਕੇ ਅਸੀਂ ਹਾਸਲ ਕੀਤਾ, ਸਾਡੇ ਤਿਰੰਗੇ ਦਾ ਅੱਜ ਬਟਾਲਾ ਵਿਖੇ ਅਪਮਾਨ ਹੋਇਆ। ਥੋੜੀ ਦੇਰ ਪਹਿਲਾਂ ਹੀ ਸਾਡੇ MLA ਸ਼ੈਰੀ ਕਲਸੀ ਜੀ ਦੇ ਦਫ਼ਤਰ ਦੇ ਸਾਹਮਣੇ ਬਾਈਪਾਸ ਤੇ ਬੜੇ ਸਨਮਾਨ ਸਹਿਤ ਉਸ ਨੂੰ ਲਗਾਇਆ ਗਿਆ ਸੀ ਤਿਰੰਗੇ ਨੂੰ। ਉਹ ਤਿਰੰਗਾ ਅਸੀਂ ਐਵੇਂ ਨਹੀਂ ਲੈ ਲਿਆ, ਬਹੁਤ ਕੁਰਬਾਨੀਆਂ ਦੇ ਕੇ, ਬਹੁਤ ਜ਼ਿਆਦਾ ਫਾਂਸੀਆਂ ਦੇ ਰੱਸੇ ਚੁੰਮ ਕੇ, ਸ਼ਹਾਦਤਾਂ ਦੇ ਕੇ ਉਹ ਤਿਰੰਗਾ ਅਸੀਂ ਲਿਆ। ਔਰ ਅੱਜ ਉਸ ਦਾ ਅਪਮਾਨ ਬੜੇ ਦੁੱਖ ਦੀ ਗੱਲ ਆ। ਮੈਂ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਜਿਹੜੀ viral ਹੋਈ, ਜਦੋਂ ਦੇਖੀ ਤਾਂ ਬੜੀ ਹਿਰਦੇ ਦੇ ਵਿੱਚ ਚੀਸ ਪਈ ਕਿ ਤਿਰੰਗੇ ਦਾ ਅਪਮਾਨ ਕਿਸ ਤਰ੍ਹਾਂ ਕੀਤਾ ਗਿਆ। ਜੇ ਉਹਦੇ ਵਿੱਚ ਇੰਨਾ ਘਟੀਆ ਮਟੀਰੀਅਲ ਯੂਜ਼ ਕੀਤਾ ਗਿਆ ਕਿ ਅੱਜ ਦੂਸਰੀ ਵਾਰ ਉਸ ਨੂੰ ਉਤਾਰ ਕੇ, ਉਸ ਦੇ ਉੱਤੇ ਸੀਨ ਲਗਾ ਕੇ, ਉਸ ਦੇ ਜਿਹੜੇ ਪੀਸ ਕਰਕੇ ਕੋਈ ਉਧਰ ਕੂੜੇ 'ਚ ਸੁੱਟ ਦਿੱਤਾ ਗਿਆ, ਕੋਈ ਉਧਰ ਕੂੜੇ 'ਚ ਸੁੱਟ ਦਿੱਤਾ ਗਿਆ। ਔਰ ਜੋ ਲੋਕ ਉਸ ਨੂੰ ਸੀ ਰਹੇ ਨੇ, ਉਸ ਨੂੰ ਰਿਪੇਅਰ ਕਰ ਰਹੇ ਨੇ, ਉਹ ਬੂਟ ਪਾ ਕੇ ਰਿਪੇਅਰ ਕਰ ਰਹੇ ਨੇ। ਔਰ ਮੈਂ ਸਮਝਦਾ ਕਿ ਇਸ ਦਾ ਇੱਕ ਪ੍ਰੋਟੋਕੋਲ ਹੁੰਦਾ, ਰਾਸ਼ਟਰੀ ਧਵਜ ਨੂੰ ਉਤਾਰਨ ਦਾ, ਰਾਸ਼ਟਰੀ ਧਵਜ ਨੂੰ ਚੜਾਉਣ ਦਾ ਇੱਕ ਪ੍ਰੋਟੋਕੋਲ ਹੁੰਦਾ, ਬਕਾਇਦਾ ਉਹਦੀ ਪਰਮਿਸ਼ਨ ਲਈ ਜਾਂਦੀ, ਕਿਸੇ ਗਜ਼ਟਿਡ ਅਧਿਕਾਰੀ ਕੋਲ ਉਸ ਦੀ ਪਰਮਿਸ਼ਨ ਲਈ ਜਾਂਦੀ ਆ। ਪਰ ਮੈਂ ਸਮਝਦਾ ਕਿ ਐਸਾ ਕੁਝ ਨਹੀਂ ਹੋਇਆ ਜਿਸ ਦੇ ਤਹਿਤ ਜਾਂ ਇਹ ਸਾਜ਼ਿਸ਼ ਆ ਜਾਂ ਇਹ ਕੀ ਗੱਲ ਆ, ਮੇਰੀ ਸਮਝ ਤੋਂ ਬਾਹਰ ਆ ਕਿ ਏਡਾ ਵੱਡਾ ਅਪਮਾਨ, ਉਸ ਦੇ ਪੀਸ ਕਰਕੇ ਉਸ ਨੂੰ ਸੀ ਕੇ ਤੇ ਫਿਰ ਉਸ ਨੂੰ ਅਸੀਂ ਚੜ੍ਹਾ ਦਿੱਤਾ ਵਿਦਆਊਟ ਪਰਮਿਸ਼ਨ, ਜਦ ਕਿ ਰਾਸ਼ਟਰੀ ਧਵਜ ਬੜੇ ਰਾਸ਼ਟਰੀ ਸਨਮਾਨਾਂ ਤਹਿਤ ਇੱਕ ਪ੍ਰੋਟੋਕੋਲ ਤਹਿਤ ਉਸ ਨੂੰ ਉਤਾਰਿਆ ਜਾਂਦਾ ਔਰ ਉਸ ਨੂੰ ਚੜ੍ਹਾਇਆ ਜਾਂਦਾ। ਪਰ ਸ਼ਰਮ ਦੀ ਗੱਲ ਆ ਕਿ ਬਟਾਲਾ ਵਿਖੇ ਇਹ ਘਟਨਾ ਵਾਪਰੀ ਆ ਔਰ ਮਹਿਜ 100 ਕਦਮ ਦੀ ਦੂਰੀ ਤੋਂ ਵੀ ਘੱਟ MLA ਬਟਾਲਾ ਦਾ ਦਫ਼ਤਰ ਆ। ਕਿਆ ਉਹਨਾਂ ਨੂੰ ਇਸ ਪ੍ਰੋਟੋਕੋਲ ਦਾ ਗਿਆਤ ਨਹੀਂ ਆ? ਕਿਆ ਉਹ ਸਮਝਦੇ ਨਹੀਂ ਆ ਕਿ ਕੀ ਹੋਇਆ, ਇਸ ਪਿੱਛੇ ਕੀ ਕਾਰਨ ਆ? ਉਹ ਕਿਹੜੇ ਲੋਕ ਜਿਹੜੇ ਆਪਣੇ ਆਪ ਉਤਾਰ ਕੇ, ਆਪਣੇ ਆਪ ਨੂੰ ਸੀਨ ਕਰਕੇ ਆਪਣੇ ਆਪ ਚੜ੍ਹਾ ਦਿੱਤਾ ਔਰ ਉਹਦੇ ਪੀਸ ਸਾਈਡਾਂ ਤੇ ਕੂੜੇ ਵਾਂਗੂ ਖਿਲਾਰ ਦਿੱਤੇ? ਬਕਾਇਦਾ ਵੀਡੀਓ ਦੇ ਵਿੱਚ ਆਇਆ, ਸੋਸ਼ਲ ਮੀਡੀਆ ਤੇ ਜੋ viral ਹੋ ਰਹੀ ਹੈ ਵੀਡੀਓ। ਭਾਰਤੀ ਜਨਤਾ ਪਾਰਟੀ ਦੀ ਜ਼ਿੰਮੇਵਾਰੀ ਹੋਣ ਦੇ ਨਾਤੇ ਔਰ ਪੂਰੀ ਪਾਰਟੀ ਇਹ ਹਰਗਿਜ਼ ਬਰਦਾਸ਼ਤ ਨਹੀਂ ਕਰੇਗੀ ਕਿ ਸਾਡੇ ਦੇਸ਼ ਦੇ ਰਾਸ਼ਟਰੀ ਧਵਜ ਦਾ ਅਪਮਾਨ ਹੋਵੇ। ਇਹ ਅਪਮਾਨ ਜਿਸ ਨੇ ਵੀ ਕੀਤਾ, ਮੈਂ ਡੀਸੀ ਸਾਹਿਬ ਗੁਰਦਾਸਪੁਰ, ਐਸਡੀਐਮ ਬਟਾਲਾ, ਮੁੱਖ ਮੰਤਰੀ punjab, ਸਾਰਿਆਂ ਅੱਗੇ ਮੰਗ ਕਰਦਾ ਕਿ ਜਲਦ ਤੋਂ ਜਲਦ ਇਹ ਤੇ ਕਾਰਵਾਈ ਕਰਕੇ ਸਖਤ ਤੋਂ ਸਖਤ ਸਜ਼ਾ ਉਹਨਾਂ ਨੂੰ ਮਿਲਣੀ ਚਾਹੀਦੀ ਆ। ਰਾਸ਼ਟਰੀ ਧਵਜ ਦਾ ਅਪਮਾਨ ਹੋਣਾ ਇੱਕ ਬੜੀ ਸ਼ਰਮਨਾਕ ਗੱਲ ਆ। ਦੇਖੋ ਕਿਸ ਤਰ੍ਹਾਂ ਵੀਡੀਓ ਦੇ ਵਿੱਚ ਦਿਖਾਇਆ ਗਿਆ ਸੋਸ਼ਲ ਮੀਡੀਆ ਤੇ ਉਹਦੇ ਪੀਸ ਕਰ ਕਰਕੇ ਕਿੱਦਾਂ ਸਾਈਡਾਂ ਤੇ ਖਿਲਾਰੇ ਗਏ। ਉਹਦੇ ਵਿੱਚ ਕਿਹੜਾ ਮਟੀਰੀਅਲ ਯੂਜ਼ ਕੀਤਾ ਗਿਆ ਕਿ ਅੱਜ ਦੂਸਰੀ ਵਾਰ ਉਸ ਨੂੰ ਰਿਪੇਅਰ ਕਰਨਾ ਪਿਆ, ਉਸ ਦੀ ਵੀ ਜਾਂਚ ਹੋਣੀ ਚਾਹੀਦੀ ਆ। ਰਾਸ਼ਟਰੀ ਧਵਜ ਦਾ ਮਟੀਰੀਅਲ ਕਿਆ punjab ਦੀ ਆਪ ਦੀ ਗਵਰਨਮੈਂਟ ਕੋਲ ਇੰਨੇ ਵੀ ਫੰਡਸ ਨਹੀਂ ਗੇ ਕਿ ਇੱਕ ਤਿਰੰਗੇ ਵਾਸਤੇ ਵਧੀਆ ਮਟੀਰੀਅਲ ਯੂਜ਼ ਕੀਤਾ ਜਾਵੇ? ਉਸ ਦੀ ਕਿੰਨੀ ਮਨਿਆਦ ਆ, ਉਹ ਕਿੰਨਾ ਚਿਰ ਰਹੇਗਾ ਉੱਤੇ, ਔਰ ਉਸ ਦੀ ਪਰਮਿਸ਼ਨ ਲੈ ਕੇ ਉਸ ਨੂੰ ਉਤਾਰ ਕੇ ਦੁਬਾਰਾ ਚੇਂਜ ਕੀਤਾ ਜਾਵੇ। ਕਿਆ ਇਹ ਕੋਈ ਉਹਨਾਂ ਨੂੰ ਸੋਚ ਨਹੀਂ ਗੀ? ਇੰਨੇ ਵੀ ਸਫੀਸ਼ੀਐਂਟ ਫੰਡ ਨਹੀਂ ਗੇ ਉਹਨਾਂ ਦੇ ਕੋਲ? ਸਿਰਫ ਉਹਨਾਂ ਨੂੰ ਗੱਲਾਂ ਹੀ ਆਉਂਦੀਆਂ ਨੇ, ਝੂਠ ਦੇ ਪੁਲੰਦੇ ਹੀ ਨੇ ਉਹ। ਸੋ ਮੈਂ ਬਾਰ-ਬਾਰ ਮੰਗ ਕਰਦਾ, ਜੋ ਵੀ ਇਹਦੇ ਪਿੱਛੇ ਲੋਕ ਨੇ, ਜੋ ਰਿਪੇਅਰ ਕਰ ਰਹੇ ਨੇ, ਜਿਨ੍ਹਾਂ ਨੇ ਉਹਨਾਂ ਨੂੰ ਭੇਜਿਆ ਵਾ, ਸਖਤ ਤੋਂ ਸਖਤ ਕਾਰਵਾਈ ਔਰ FIR register ਕਰਕੇ ਛੇਤੀ ਤੋਂ ਛੇਤੀ ਇਹ ਯਕੀਨੀ ਬਣਾਇਆ ਜਾਵੇ। ਮੈਂ ਪ੍ਰਸ਼ਾਸਨ ਤੋਂ ਮੰਗ ਕਰਦਾ, ਅਗਰ ਇਹਦੇ ਵਿੱਚ ਦੇਰੀ ਕੀਤੀ ਗਈ ਤੇ ਭਾਰਤੀ ਜਨਤਾ ਪਾਰਟੀ ਇੱਕ ਨਵੀਂ ਰਣਨੀਤੀ ਉਲੀਕ ਕੇ ਇਹਦੇ ਖਿਲਾਫ ਪ੍ਰੋਟੈਸਟ ਕਰੇਗੀ।
ਲਾਇਬਿਲਿਟੀ ਕਿਹਦੀ ਹੈ?
ਇਹ ਲਾਇਬਿਲਿਟੀ ਮੈਂ ਸਮਝਦਾ ਕਿ ਮਹਿਜ 100 ਕਦਮ ਦੀ ਦੂਰੀ ਤੇ MLA ਦਾ ਦਫ਼ਤਰ, ਕਿਆ ਉਹਨਾਂ ਨੂੰ ਪਤਾ ਨਹੀਂਗਾ? ਪ੍ਰਸ਼ਾਸਨ ਦੀ ਕੋਈ ਜ਼ਿੰਮੇਵਾਰੀ ਨਹੀਂ? ਜਿਹੜਾ ਮਰਜ਼ੀ ਰਾਸ਼ਟਰੀ ਧਵਜ ਨੂੰ ਲਾਹ ਲਵੇ ਤੇ ਜਿਹੜਾ ਮਰਜ਼ੀ ਚੜ੍ਹਾ ਦੇਵੇ, ਉਹਨਾਂ ਤੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ।
ਐਜ਼ ਪਰ ਪ੍ਰੋਟੋਕੋਲ ਜਾਂ ਤੇ ਲਾਇਨਸ ਕਲੱਬ ਕਰੇ ਤੇ ਜਾਂ ਫਿਰ ਐਸਡੀਐਮ ਦੀ ਸੀ।
ਸਭ ਤੋਂ ਮੇਜਰ ਜ਼ਿੰਮੇਵਾਰੀ ਮੈਂ ਐਸਡੀਐਮ ਬਟਾਲਾ, ਡੀਸੀ ਗੁਰਦਾਸਪੁਰ, ਜੋ ਜੇ ਅਗਰ ਉਹਨਾਂ ਕੋਲ ਬਿਨਾਂ ਪਰਮਿਸ਼ਨ ਤੋਂ ਉਹ ਕੰਮ ਕੀਤਾ ਗਿਆ ਤੇ ਉਹਦੀ ਜਲਦ ਤੋਂ ਜਲਦ ਜਾਂਚ ਕਰਕੇ ਉਹਨਾਂ ਤੇ ਐਫਆਈਆਰ ਰਜਿਸਟਰ ਕਰੋ ਕਿ ਕਿਹਨੇ ਉਹਨਾਂ ਨੂੰ ਆਰਡਰ ਦਿੱਤਾ, ਉਹਨੂੰ ਉਤਾਰ ਕੇ ਸੀ ਕੇ ਚੜ੍ਹਾ ਦਿਓ। ਇਹ ਕਿਸੇ ਦਾ ਕੱਪੜਾ ਵਾ? ਇਹ ਕੋਈ ਪਾਰਟੀ ਦਾ ਝੰਡਾ ਵਾ ਕਿ ਉਹ ਤੁਸੀਂ ਉੱਥੇ ਉਤਾਰਿਆ, ਜਦੋਂ ਮਰਜ਼ੀ ਆਪਣੀ ਮਰਜ਼ੀ ਦੇ ਨਾਲ ਕਿਸੇ ਗੱਡੀ ਤੋਂ ਝੰਡਾ ਲਾਹਿਆ, ਗੱਡੀ ਤੋਂ ਝੰਡਾ ਲਾਹ ਕੇ ਲਗਾ ਦਿੱਤਾ? ਇਹ ਰਾਸ਼ਟਰੀ ਧਵਜ ਆ, ਇਸ ਦਾ ਸਨਮਾਨ ਹੋਣਾ ਚਾਹੀਦਾ ਔਰ ਇਸ ਦਾ ਗਿਆਤ ਹੋਣਾ ਚਾਹੀਦਾ mla ਸਾਹਿਬ ਨੂੰ ਵੀ ਔਰ ਪ੍ਰਸ਼ਾਸਨ ਨੂੰ ਵੀ। ਇਹ ਕੀ ਕਾਰਵਾਈ ਹੋਈ ਹੈ? ਸਮਝ ਤੋਂ ਬਾਹਰ।
ਮਟੀਰੀਅਲ ਦਾ ਜ਼ਿਕਰ ਕਰ ਰਹੇ ਹੋ ਤੁਸੀਂ, ਤੁਹਾਨੂੰ ਕੀ ਲੱਗਦਾ ਜਿਹੜਾ ਮਟੀਰੀਅਲ ਤਿਰੰਗੇ ਦੇ ਵਿੱਚ ਵਰਤਿਆ ਗਿਆ ਹੈ, ਉਹ ਮਟੀਰੀਅਲ 'ਚ ਕਮੀ ਹੈ, ਉਹਦੀ ਕੋਈ ਮਿਆਦ ਹੁੰਦੀ ਹੈ, ਇਹ ਮਟੀਰੀਅਲ ਕਿਤੇ ਪਾਸ ਕਰਾਇਆ ਜਾਂਦਾ ਹੈ ਕਿ ਇਹ ਲੱਗਣ ਯੋਗ ਹੈਗਾ ਕਿ ਨਹੀਂ ਹੈਗਾ, ਕਿੰਨੇ ਮੀਟਰ ਦਾ ਹੈਗਾ ਤੇ ਕਿੰਨੀ ਦੇਰ ਕੱਢੇਗਾ?
ਬਕਾਇਦਾ ਇੱਕ ਰਾਸ਼ਟਰੀ ਧਵਜ ਵਾਸਤੇ, ਸਾਡੇ ਤਿਰੰਗੇ ਵਾਸਤੇ ਇੱਕ ਮਟੀਰੀਅਲ ਜਿਹੜਾ ਯੂਜ਼ ਕੀਤਾ ਜਾਂਦਾ, ਉਹ ਬਕਾਇਦਾ ਬਹੁਤ ਵਧੀਆ ਮਟੀਰੀਅਲ ਯੂਜ਼ ਕੀਤਾ ਜਾਂਦਾ। ਪੰਜਾਬ ਦੇ, ਪੂਰੇ ਹਿੰਦੁਸਤਾਨ ਦੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਤੁਸੀਂ ਬਹੁਤ ਵੱਡੇ ਰਾਸ਼ਟਰੀ ਧਵਜ ਲੱਗੇ ਦੇਖੇ, ਲਹਿਰਾਉਂਦੇ ਦੇਖੇ ਆ, ਪਰ ਉਹਨਾਂ ਦੀ ਕੋਈ ਮਿਆਦ ਵੀ ਫਿਕਸ ਕੀਤੀ ਜਾਂਦੀ ਹੈ, ਉਹਨਾਂ ਦਾ ਹਮੇਸ਼ਾ ਮਟੀਰੀਅਲ ਦੇਖ ਕੇ ਲਾਇਆ ਜਾਂਦਾ, ਉਹਦੀ ਜਾਂਚ ਜ਼ਰੂਰੀ ਆ, ਕਿਉਂਕਿ ਇਹ ਕੀ ਮਟੀਰੀਅਲ ਹੈ ਜਿਹੜਾ ਦੋ ਵਾਰੀ ਉਹਨੂੰ ਰਿਪੇਅਰ ਕਰਕੇ ਫਿਰ ਲਗਾਇਆ ਗਿਆ, ਦੂਸਰੀ ਵਾਰੀ ਫਿਰ ਜ਼ਰੂਰਤ ਪੈ ਗਈ, ਉਹਦੇ ਪੀਸ ਏਦਾਂ ਟਾਕੀਆਂ ਵਾਂਗੂ ਖਿਲਾਰ ਦਿੱਤੇ ਗਏ। ਤੁਹਾਡਾ ਸੋਸ਼ਲ ਮੀਡੀਆ ਤੇ ਇਹ viral ਹੋ ਰਿਹਾ।